Global superstar DILJIT Dosanjh ਆਏ ਦਿਨ ਹੀ ਆਪਣੀ ਸਟਾਈਲਿਸ਼ ਲੁੱਕ, ਗਾਇਕੀ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੇ ਨੇ। ਦੱਸ ਦਈਏ ਪਰ ਹੁਣ ਦੋਸਾਂਝਾਂ ਵਾਲਾ ਇੱਕ ਵਾਰ ਫਿਰ ਤੋਂ ਵਿਸ਼ਾ ਦਾ ਚਰਚਾ ਜਿਹੜਾ ਹੈ ਉਹ ਬਣਿਆ ਹੋਇਆ। ਦੱਸ ਦਈਏ ਗਲੋਬਲ ਸਟਾਰ DILJIT ਆਏ ਦਿਨ ਹੀ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰ ਰਹੇ ਨੇ। ਦੱਸ ਦਈਏ ਉਹਨਾਂ ਆਪਣੀ ਗਾਇਕੀ ਤੇ ਅਦਾਕਾਰੀ ਤੇ ਸਟਾਈਲਿਸ਼ ਅੰਦਾਜ਼ ਨਾਲ ਫੈਨਸ ਦਾ ਨੂੰ ਦੀਵਾਨਾ ਜਿਹੜਾ ਹੈ ਬਣਾਇਆ ਹੋਇਆ ਹੈ। ਇਸ ਵਿਚਾਲੇ ਕਲਾਕਾਰ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਨੇ ਹਰ ਕਿਸੇ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਇਸ ਵਿਚਕਾਰ ਕਲਾਕਾਰ ਵੱਲੋਂ ਇੱਕ ਅਜਿਹਾ ਖੁਲਾਸਾ ਕੀਤਾ ਗਿਆ ਹੈ ਜਿਸ ਬਾਰੇ ਸ਼ਾਇਦ ਹੀ ਕੋਈ ਜਾਣੂ ਹੋਵੇ। ਦਰਅਸਲ ਇੰਸਟਾਗ੍ਰਾਮ ਹੈਂਡਲ ਉੱਪਰ ਇੱਕ ਵੀਡੀਓ ਕਲਿੱਪ ਜਿਹੜੀ ਹੈ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵਿੱਚ DILJIT ਇਹ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਸਾਡਾ ਐਕਸੀਡੈਂਟ ਹੋਇਆ, ਕਾਰ ਬਿਲਕੁਲ ਖਤਮ ਹੋ ਗਈ ਸੀ, ਪਰ ਮੈਨੂੰ ਸੱਟ ਨਹੀਂ ਲੱਗੀ, ਬਿਲਕੁਲ ਵੀ ਨਹੀਂ। ਜਦੋਂ ਐਕਸੀਡੈਂਟ ਹੋਇਆ ਤਾਂ ਮੈਂ ਆਪਣੇ ਨਾਲ ਸੀ ਤੇ ਉਸ ਤੋਂ ਬਾਅਦ ਦੀਵਾਲੀ ਦਾ ਟਾਈਮ ਸੀ, ਮੈਂ ਸ਼ਹਿਰ ਆਇਆ ਸੀ, ਪਟਾਕੇ ਚੱਲ ਰਹੇ ਸੀ। ਦੱਸ ਦਈਏ ਇਹ ਵੀ ਕਹਿੰਦਾ ਹੈ DILJIT Dosanjh ਕਿ ਲੋਕ ਦੀਵਾਲੀ ਮਨਾ ਰਹੇ ਸੀ, ਉਸ ਦੌਰਾਨ ਮੇਰੇ ਇੱਕ ਹੀ ਖਿਆਲ ਮਨ ਵਿੱਚ ਚੱਲ ਰਿਹਾ ਸੀ ਕਿ ਜੇਕਰ ਅੱਜ ਮੈਂ ਮਰ ਜਾਂਦਾ ਤਾਂ ਦੁਨੀਆ ਬਦਲਣ ਵਾਲੀ ਨਹੀਂ ਹੈ। ਤੂੰ ਜੋ ਸੋਚ ਰਿਹਾ ਹੈ ਕਿ ਮੈਂ ਦੁਨੀਆ ਬਦਲ ਦੇਵਾਂਗਾ, ਇਹ ਦੁਨੀਆ ਇੱਦਾਂ ਹੀ ਇੱਦਾਂ ਦੀ ਹੈ ਤੇ ਇੱਦਾਂ ਦੀ ਹੀ ਰਹੇਗੀ। ਤੇ ਨਾਲ ਹੀ ਅੱਗੇ ਦੋਸਾਂਝਾਂ ਵਾਲੇ ਨੇ ਇਹ ਗੱਲ ਜਿਹੜੀ ਹੈ ਕਹੀ ਤੇ ਜਿਸ ਤੋਂ ਬਾਅਦ ਲੋਕ ਜਿਹੜੇ ਨੇ, ਫੈਨਸ ਜਿਹੜੇ ਨੇ, ਉਹ ਵੱਖਰੀ ਵੱਖਰੀ ਪ੍ਰਤੀਕਿਰਿਆ ਜਿਹੜੀਆਂ ਨੇ ਦੇਣ ਲੱਗੇ। ਤੇ ਨਾਲ ਹੀ ਜੇ ਵਰਕ ਫਰੰਟ ਦੀ ਗੱਲ ਕਰੀਏ ਤਾਂ DILJIT Dosanjh ਹਾਲ ਹੀ ਵਿੱਚ ਫਿਲਮ ਜੱਟ ਐਂਡ ਜੂਲੀਅਟ ਥ੍ਰੀ ਵਿੱਚ ਨਜ਼ਰ ਆਏ ਸੀ। ਇਸ ਫਿਲਮ ਰਾਹੀਂ ਉਹਨਾਂ ਫੈਨਸ ਦਾ ਭਰਪੂਰ ਮਨੋਰੰਜਨ ਕੀਤਾ ਤੇ ਬਾਕਸ ਆਫਿਸ ਤੇ ਕਈ ਰਿਕਾਰਡ ਵੀ ਤੋੜੇ। ਇਸ ਫਿਲਮ ਵਿੱਚ ਇੱਕ ਵਾਰ ਫਿਰ ਕਲਾਕਾਰ ਦੀ ਨੀਰੂ ਬਾਜਵਾ ਨਾਲ ਜੋੜੀ ਜਿਹੜੀ ਹੈ ਦੇਖੀ ਜਾ ਸਕਦੀ ਸੀ। ਦੋਵਾਂ ਦਾ ਰੋਮਾਂਸ ਕਰਦੇ ਹੋਏ ਦੋਵਾਂ ਨੂੰ ਦੇਖਿਆ ਗਿਆ ਸੀ।